ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਦੋਸਤੋ, ਅੱਜ ਸਾਡੇ ਸ਼ਹਿਰ ਸਰਹਿੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ 15 ਅਗਸਤ ਦਾ ਪ੍ਰੋਗਰਾਮ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਮਾਧੋਪੁਰ ਦੇ ਲਾਗੇ ਬਹੁਤ ਇੱਕ ਵੱਡਾ ਸਟੇਡੀਅਮ ਆ। ਸੋ ਆਜੋ, ਤੁਹਾਨੂੰ ਥੋੜ੍ਹੀ ਜਿਹੀ ਝਲਕ ਦਿਖਾ ਦਿੰਦੇ ਹਾਂ ਦੋਸਤੋ ਸਟੇਡੀਅਮ ਦੀ। ਸਾਹਮਣੇ ਤੁਸੀਂ ਸਟੇਡੀਅਮ ਦੇਖ ਸਕਦੇ ਹੋ। ਔਰ ਇੱਥੇ ਦੋਸਤੋ ਆਪਾਂ ਨੇ ਆਪਣੀ ਬਾਈਕ ਲਾਤੀ ਤੇ ਪ੍ਰਸ਼ਾਸਨ ਵੱਲੋਂ ਵੀ ਪੂਰਾ ਪ੍ਰਬੰਧ ਕੀਤਾ ਗਿਆ। ਚੋਰੀ ਹੋਣ ਦਾ ਇੱਥੇ ਬਾਈਕ ਬਿਲਕੁਲ ਵੀ ਡਰ ਨਹੀਂ, ਕਿਉਂਕਿ ਪੰਜਾਬ ਪੁਲਿਸ ਦਾ ਮੁਲਾਜ਼ਮ ਵੱਡਾ ਜਿਹਾ ਡੰਡਾ ਲੈ ਕੇ ਸੇਫਟੀ ਦੇ ਲਈ ਖੜ੍ਹਾ। ਸੋ ਦੋਸਤੋ, ਅੱਗੇ ਚੱਲਦੇ ਹਾਂ। ਚੱਲਦੇ ਚੱਲਦੇ ਇਹ ਆਪਾਂ ਰਸਤਾ ਪਾਰ ਕੀਤਾ ਤੇ ਅੱਗੇ ਦੇਖੋ ਵੀ ਫੇਰ ਪੰਜਾਬ ਪੁਲਿਸ ਦੇ ਮੁਲਾਜ਼ਮ, ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਗਏ ਨੇ, ਸੇਫਟੀ ਪੂਰੀ ਆ। ਤੇ ਇੱਥੇ ਤੋਂ ਆਪਾਂ ਇਸ ਗੇਟ ਦੇ ਵਿੱਚੋਂ ਕ੍ਰਾਸ ਹੋਵਾਂਗੇ। ਕ੍ਰਾਸ ਹੋ ਕੇ ਆਪਾਂ ਪਹੁੰਚ ਗਏ ਮੇਨ ਗਰਾਊਂਡ ਦੇ ਅੰਦਰ। ਤੇ ਦੇਖੋ ਦੋਸਤੋ, ਇੱਥੇ ਬਹੁਤ ਸਾਰੇ ਭੈਣ ਭਰਾ ਸਾਡੇ ਸ਼ਹਿਰ ਸਰਹਿੰਦ ਦੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਨੌਜਵਾਨ, ਬਜ਼ੁਰਗ ਸਾਹਿਬਾਨ, ਮੇਰੀਆਂ ਮਾਤਾ, ਮੇਰੀਆਂ ਭੈਣਾਂ ਪ੍ਰੋਗਰਾਮ ਦੇਖਣ 15 ਅਗਸਤ ਦਾ ਆਈਆਂ ਹੋਈਆਂ ਨੇ। ਔਰ ਜਿਹੜੇ ਸਕੂਲ 'ਚ ਬੱਚੇ ਪੜ੍ਹਦੇ ਨੇ, ਉਹਨਾਂ ਛੋਟੀਆਂ ਭੈਣਾਂ ਨੇ, ਮੇਰੇ ਵੱਡੇ ਭਰਾਵਾਂ ਨੇ, ਛੋਟੇ ਭਰਾਵਾਂ ਨੇ, ਜਾਂ ਕਾਲਜ 'ਚ ਪੜ੍ਹਦੇ ਆ ਜਾਂ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਨੇ ਪਾਰਟੀਸਪੇਟ ਕੀਤਾ ਹੋਇਆ। ਦੇਖੋ, ਸਾਹਮਣੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਹੈ ਔਰ ਨੌਜਵਾਨ ਭੰਗੜਾ ਪਾ ਰਹੇ ਨੇ ਤੇ ਪਿੱਛੇ ਕੁੜੀਆਂ ਗਿੱਧਾ ਪਾ ਰਹੀਆਂ ਨੇ ਔਰ ਬਹੁਤ ਵਧੀਆ ਪ੍ਰੋਗਰਾਮ ਆ ਅੱਜ। ਔਰ ਦੇਖੋ, ਨੌਜਵਾਨ ਸਾਡੇ ਖੜ੍ਹ ਕੇ ਪ੍ਰੋਗਰਾਮ ਦੇਖ ਰਹੇ ਨੇ, ਪ੍ਰੋਗਰਾਮ ਦਾ ਪੂਰਾ ਆਨੰਦ ਲੈ ਰਹੇ ਨੇ। ਔਰ ਦੇਖੋ ਦੋਸਤੋ, ਇੱਥੇ ਨਜ਼ਦੀਕ ਤੁਸੀਂ ਦੇਖ ਸਕਦੇ ਹੋ ਔਰ ਤੁਹਾਨੂੰ ਮੈਂ ਥੋੜ੍ਹਾ ਜਿਹਾ ਦਿਖਾ ਦਿੰਦਾ। ਦੇਖੋ ਕਿ ਬਹੁਤ ਵਧੀਆ ਵੀ ਮਤਲਬ ਲਾ ਲਓ ਤਿਆਰੀ ਕੀਤੀ ਹੋਈ ਹੈ ਨੌਜਵਾਨਾਂ ਨੇ ਭੰਗੜੇ ਦੀ ਔਰ ਮੇਰੀਆਂ ਭੈਣਾਂ ਨੇ ਗਿੱਧੇ ਦੀ। ਬਹੁਤ ਵਧੀਆ ਤਰੀਕੇ ਦੇ ਨਾਲ ਅੱਜ ਸਾਡੇ ਸ਼ਹਿਰ ਸਰਹਿੰਦ ਦੇ ਵਿੱਚ 15 ਅਗਸਤ ਦਾ ਪ੍ਰੋਗਰਾਮ ਮਨਾਇਆ ਗਿਆ ਔਰ ਬੜੀ ਖੁਸ਼ੀ ਹੈ ਕਿ ਇੱਥੇ ਸਾਡੇ ਸਾਰੇ ਭਰਾ ਅੱਜ ਪੁੱਜੇ ਆਪਣਾ ਕੀਮਤੀ ਸਮਾਂ ਕੱਢ ਕੇ। ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਸਾਰੇ ਸਿਰਫ ਫੋਨ ਦੇ ਵਿੱਚ ਬਿਜ਼ੀ ਰਹਿੰਦੇ ਨੇ ਤੇ ਅੱਜ ਮੈਨੂੰ ਗਰਾਊਂਡ ਤੇ ਸਾਰੇ ਦੇਖਣ ਨੂੰ।